ਬਸ ਅੱਗੇ ਲੈ। ਚੱਲ ਗਿਆ। ਨਹੀਂ ਨਹੀਂ, ਚੱਲ ਗਿਆ ਦੁਬਾਰਾ। ਈ ਟੀ ਟੀ ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਸਾਰੇ ਅਧਿਆਪਕ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਸਾਥੀਓ, ਕਮੈਂਟ ਕਰਕੇ ਦੱਸ ਦਿਓ ਕਿ ਜਿਹੜੀ ਆਵਾਜ਼ ਹੈ ਉਹ ਤੁਹਾਡੇ ਤੱਕ ਜਿਹੜੀ ਕਲੀਅਰ ਆ ਰਹੀ ਹੈ, ਜਿਹੜੀ ਵੀਡੀਓ ਹੈ ਉਹ ਵਿਜ਼ੀਬਲ ਹੈ, ਤੁਹਾਨੂੰ ਸਹੀ ਦਿਖ ਰਹੀ ਹੈ। ਸਭ ਤੋਂ ਪਹਿਲਾਂ ਸਾਰੇ ਸਾਥੀ ਜਿਹੜੇ ਲਿੰਕ ਦੇ ਨਾਲ ਜੁੜੇ ਹੋਏ ਨੇ, ਉਹ ਦੱਸ ਕਮੈਂਟ ਦੇ ਜ਼ਰੀਏ ਦੱਸ ਦਿਓ ਕਿ ਜਿਹੜਾ ਲਾਈਵ ਹੈ ਉਹ ਪ੍ਰੋਪਰ ਸਹੀ ਚੱਲ ਰਿਹਾ। ਤਾਂ ਹਾਂਜੀ ਸਰ, ਤੁਹਾਡਾ ਕੀ ਨਾਮ ਹੈ? ਤਾਂ ਹਾਂਜੀ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਸੀ ਕਿ ਆਪਾਂ ਜਿਹੜਾ ਜਿਹੜਾ ਆਪਣਾ ਪੱਕਾ ਮੋਰਚਾ ਪਿਛਲੇ ਚਾਰ ਮਹੀਨਿਆਂ ਤੋਂ ਪਿੰਡ ਗੰਭੀਰਪੁਰ ਵਿਖੇ ਲਗਾਤਾਰ ਚੱਲ ਰਿਹਾ ਹੈ ਤੇ ਉਸ ਮੋਰਚੇ ਦੇ ਉੱਪਰ ਆਪਾਂ ਇੱਕੀ ਫਰਵਰੀ ਨੂੰ ਜਿਹੜਾ ਇੱਕ ਵੱਡਾ ਇਕੱਠ, ਇੱਕ ਵੱਡੇ ਸੰਘਰਸ਼ ਦੇ ਰੂਪ ਦੇ ਵਿੱਚ ਇੱਕ ਵੱਡੇ ਇਕੱਠ ਦੇ ਲਈ ਜਿਹੜਾ ਉਹ ਧਰਨਾ ਸੀਗਾ, ਜਿਹੜਾ ਉਹ ਐਲਾਨ ਕੀਤਾ ਸੀਗਾ। ਤੇ ਮੈਂ ਮੈਨੂੰ ਜਿਹੜੀ ਬੜੀ ਖਾਮੋਸ਼ੀ ਦੇ ਨਾਲ, ਨਾਮੋਸ਼ੀ ਦੇ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਜਿਹੜੀ ਆਪਣੀ ਬਚਦੀਆਂ ਪੋਸਟਾਂ ਨੇ, ਜੇ ਮੈਂ ਫਸਟ ਲਿਸਟ ਤੋਂ ਬਾਅਦ ਦੀ ਗੱਲ ਕਰਾਂ, ਜਿਹੜੀ ਜਿਨ੍ਹਾਂ ਨੇ ਸਟੇਸ਼ਨ ਚੋਇਸ ਕਰ ਲਈ ਹੈ, ਤਾਂ ਲਗਭਗ ਤਿੰਨ ਹਜ਼ਾਰ ਬੱਤੀ ਸੌ ਦੀਆਂ ਜਿਹੜੀਆਂ ਪੋਸਟਾਂ ਪਈਆਂ ਨੇ ਤੇ ਉਸ ਦੇ ਵਿੱਚੋਂ ਆ ਜਿਹੜੇ ਪੰਜ ਸੱਤ ਅੱਠ ਸਾਥੀ ਟੋਟਲ ਇੱਕੀ ਤਰੀਕ ਨੂੰ ਜਿਹੜੇ ਇਸ ਸੰਘਰਸ਼ ਦਾ ਹਿੱਸਾ ਬਣੇ ਸੀ, ਤੇ ਉਹ ਜਿਹੜੇ ਅੱਠ ਅੱਠ ਸਾਥੀ ਨੇ, ਉਹ ਸਾਥੀ ਉਹ ਤੁਹਾਨੂੰ ਵੀ ਪਤਾ ਕਿ ਅੱਠ ਸਾਥੀ ਇੱਥੇ ਕੀ ਕਰ ਸਕਦੇ ਨੇ। ਅੱਠ ਸਾਥੀ ਇੱਥੇ ਆ ਕੇ ਲੰਗਰ ਛਕ ਕੇ, ਗੁਰਦੁਆਰਾ ਸਾਹਿਬ ਇਸ਼ਨਾਨ ਕਰਕੇ, ਆਪਣਾ ਮੱਥਾ ਟੇਕ ਕੇ ਤੇ ਐਵੇਂ ਘਰ ਵਾਪਸ ਜਾ ਸਕਦੇ ਨੇ। ਨਾ ਹੀ ਤਾਂ ਇਹਨਾਂ ਅੱਠ ਸਾਥੀਆਂ ਨੇ ਤੁਹਾਨੂੰ ਜਿਹੜਾ ਰੁਜ਼ਗਾਰ ਹੈ ਉਹ ਲੈ ਕੇ ਦੇਣਾ ਹੈ, ਜਿੰਨੀ ਦੇਰ ਤੱਕ ਤੁਸੀਂ ਜਿਹੜਾ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲੋਗੇ। ਸਾਨੂੰ ਕਾਫੀ ਸਮਾਂ ਹੋ ਗਿਆ, ਦੋ ਢਾਈ ਸਾਲ ਹੋ ਗਿਆ ਤੁਹਾਨੂੰ ਇਹ ਗੱਲ ਵਾਰ-ਵਾਰ ਸਮਝਾਉਂਦਿਆਂ ਨੂੰ ਕਿ ਸਾਥੀ ਜਿਹੜਾ ਘਰਾਂ ਦੇ ਵਿੱਚੋਂ ਨਿਕਲੋ, ਆਪਾਂ ਇਸ ਸਰਕਾਰ ਦੇ ਵਿਰੁੱਧ ਲੜ ਕੇ ਜਿਹੜੇ ਆਪਣੇ ਬਣਦੇ ਹੱਕ ਨੇ, ਅਸੀਂ ਕੋਈ ਆਪਣੇ ਹੱਕਾਂ ਤੋਂ ਬਾਹਰ ਦੀ ਗੱਲ ਨਹੀਂ ਕਰ ਰਹੇ। ਸਾਥੀਓ, ਚਾਰ ਚਾਰ ਆਪਾਂ ਪੇਪਰ ਪਾਸ ਕੀਤੇ ਨੇ ਤੇ ਜੇ ਤੁਸੀਂ ਸੋਚਦੇ ਹੋ ਵੀ ਆਪਾਂ ਨੂੰ ਰੁਜ਼ਗਾਰ ਐਵੇਂ ਹੀ ਮਿਲ ਜੇਗਾ, ਤੇ ਫਿਰ ਚਾਰ ਚਾਰ ਪਤਾ ਨਹੀਂ ਹੋਰ ਕਿੰਨੇ ਹੀ ਚਾਰ ਚਾਰ ਪੇਪਰ ਤੁਹਾਨੂੰ ਪਾਸ ਕਰਨੇ ਪੈਣਗੇ, ਰੁਜ਼ਗਾਰ ਐਵੇਂ ਹਾਸਿਲ ਨਹੀਂ ਹੋਣਾ।
ਕਿਉਂਕਿ ਈ ਟੀ ਟੀ ਦਾ ਇਤਿਹਾਸ ਰਿਹਾ, ਉਹ ਗੱਲਾਂ ਮੈਨੂੰ ਵਾਰ-ਵਾਰ ਦੱਸਣ ਦੀ ਜ਼ਰੂਰਤ ਨਹੀਂ ਗੀ ਕਿ ਜਿਹੜਾ ਈ ਟੀ ਟੀ ਦਾ ਇਤਿਹਾਸ ਹੈ, ਉਹ ਧਰਨੇ ਮੁਜ਼ਾਹਰੇ ਤੋਂ ਬਿਨਾਂ ਜਿਹੜੀ ਨੌਕਰੀ ਹੈ ਉਹ ਤੁਹਾਨੂੰ ਪ੍ਰਾਪਤ ਨਹੀਂ ਹੋਣੀ। ਇਹ ਗੱਲ ਨੂੰ ਤੁਸੀਂ ਚਾਹੇ ਅੱਜ ਦਿਮਾਗ ਦੇ ਵਿੱਚ ਬਿਠਾ ਲਓ ਤੇ ਜਾਂ ਫਿਰ ਜਦੋਂ ਮੈਂ ਹਰ ਇੱਕ ਹਰ ਇੱਕ ਲਾਈਵ ਦੇ ਵਿੱਚ ਇੱਕ ਗੱਲ ਜ਼ਰੂਰ ਕਹਿੰਦਾ ਹੁੰਦਾ ਕਿ ਸਮਾਂ ਜਦੋਂ ਬੀਤ ਜਾਏਗਾ ਨਾ, ਸਮਾਂ ਬੀਤਣ ਤੋਂ ਬਾਅਦ ਤੁਹਾਡੇ ਹੱਥ ਕੁਛ ਨਹੀਂ ਹੋਣਾ। ਇਸ ਸਮੇਂ ਨੂੰ ਸੰਭਾਲ ਲਓ ਤਾਂ ਜੋ ਜਿਹੜਾ ਤੁਹਾਡਾ ਆਉਣ ਵਾਲਾ ਭਵਿੱਖ ਹੈ ਉਹ ਸੁਨਹਿਰਾ ਬਣ ਸਕੇ। ਇਹ ਗੱਲ ਮੈਂ ਹਰ ਲਾਈਵ ਦੇ ਵਿੱਚ ਕਹਿੰਦਾ ਹੁੰਨਾ। ਪਰ ਜਿਸ ਤਰ੍ਹਾਂ ਧਰਨੇ ਦੇ ਹਾਲਾਤ ਨੇ, ਜਿਸ ਤਰ੍ਹਾਂ ਤੁਹਾਡੀਆਂ ਅਸੀਂ ਮਿੰਨਤਾਂ ਕਰ ਰਹੇ ਹਾਂ, ਤੁਹਾਡੇ ਖੁਦ ਦੇ ਹਾਲਾਤ ਨੇ, ਇੱਦਾਂ ਲੱਗ ਨਹੀਂ ਰਿਹਾ ਕਿ ਤੁਹਾਨੂੰ ਜਿਹੜਾ ਅਜੇ ਰੁਜ਼ਗਾਰ ਦੀ ਹੈ ਬਾਹਲੀ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਬਾਹਲੀ ਜ਼ਿਆਦਾ ਜ਼ਰੂਰਤ ਤਾਂ ਜਿਹੜੇ ਉਰੇ ਅੱਠ ਸਾਥੀ ਬੈਠੇ ਨੇ ਸਿਰਫ ਇਹਨਾਂ ਨੂੰ ਹੀ ਲੱਗ ਰਹੀ ਹੈ। ਜੇ ਤੁਹਾਨੂੰ ਕੋਈ ਬਾਹਲੀ ਜ਼ਿਆਦਾ ਜ਼ਰੂਰਤ ਹੁੰਦੀ ਤਾਂ ਤੁਸੀਂ ਇੱਕ ਕਾਲ ਤੇ ਜਿਹੜਾ ਇੱਕੀ ਤਰੀਕ ਨੂੰ ਉਰੇ ਇੱਕ ਵਿਸ਼ਾਲ ਇਕੱਠ ਦੇ ਰੂਪ ਦੇ ਵਿੱਚ ਸਾਡਾ ਜਿਹੜਾ ਸਾਥ ਦਿੰਦੇ, ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਤੇ ਅਸੀਂ ਸਰਕਾਰ ਦੇ ਵਿਰੁੱਧ ਤੁਹਾਡੇ ਸਹਾਰੇ, ਤੁਹਾਡੇ ਆਸਰੇ ਲੜਦੇ, ਮੂਹਰੇ ਹੋ ਕੇ ਸਰਕਾਰ ਨਾਲ ਲੜਾਈ ਲੈਂਦੇ ਤੇ ਆਪਣਾ ਜਿਹੜਾ ਬਣਦਾ ਹੱਕ ਹੈ ਉਹ ਆਪਾਂ ਲੈ ਕੇ ਤੇ ਜਿਹੜਾ ਆਪਣਾ ਰੁਜ਼ਗਾਰ ਪ੍ਰਾਪਤ ਕਰਕੇ ਜਿਹੜਾ ਸਕੂਲਾਂ ਦੇ ਵਿੱਚ ਜਾਈਏ। ਸੋ ਸਾਥੀਓ, ਇਹ ਤਾਂ ਗੱਲ ਸੀਗੀ ਧਰਨੇ ਸੰਬੰਧੀ। ਸਾਥੀਓ, ਦੂਜੀ ਗੱਲ, ਅਸੀਂ ਜਿਹੜਾ ਉਹ ਜਿਹੜਾ ਇੱਕ ਮੈਸੇਜ ਬਣਾਇਆ ਸੀ ਕਿ ਇੱਕੀ ਤਰੀਕ ਤੋਂ ਬਾਅਦ ਜਿਹੜਾ ਅਸੀਂ ਦੋ ਤਿੰਨ ਦਿਨ ਵੇਟ ਕਰਾਂਗੇ, ਜੇਕਰ ਸਾਡਾ ਸਾਥ ਨਾ ਮਿਲਿਆ, ਜੇਕਰ ਕੈਡਰ ਨੇ ਹੁਣ ਵੀ ਸਾਨੂੰ ਸਾਥ ਨਾ ਦਿੱਤਾ ਤੇ ਜਿਹੜਾ ਅਸੀਂ ਇਸ ਧਰਨੇ ਨੂੰ ਵਿਰਾਮ ਦੇ ਸਕਦੇ ਹਾਂ। ਸੋ ਅੱਜ ਜਿਹੜਾ ਉਸ ਕਾਲ ਦਾ ਜਿਹੜਾ ਦੂਸਰਾ ਦਿਨ ਹੈ, ਇੱਕ ਦੋ ਦਿਨ ਸਾਥੀਓ ਅਸੀਂ ਹੋਰ ਇੱਦਾਂ ਹੀ ਵੇਟ ਕਰਾਂਗੇ। ਜੇਕਰ ਉਰੇ ਗਿਣਤੀ ਹੈ ਜਿਹੜੀ ਤੁਸੀਂ ਤਿੰਨ ਹਜ਼ਾਰ ਬੱਤੀ ਸੌ ਨੇ ਰੁਜ਼ਗਾਰ ਲੈਣਾ ਹੈ, ਘੱਟ ਤੋਂ ਘੱਟ ਤਿੰਨ ਸੌ ਗਿਣਤੀ ਤਾਂ ਹੋਏ, ਤਾਂ ਜਿਹੜੀ ਉਰੇ ਗਿਣਤੀ ਹੈ ਸਾਥੀਓ ਉਹ ਜਿਹੜੀ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਨਾ ਬਣੀ ਤਾਂ ਜਿਹੜਾ ਅਸੀਂ ਯੂਨੀਅਨ ਦੇ ਵਿੱਚ ਜਿੰਨੇ ਵੀ ਮੈਂਬਰ ਨੇ, ਜਿੰਨਾ ਵੀ ਉਰੇ ਕੈਡਰ ਹੈ, ਸਾਰਿਆਂ ਦੀ ਰਾਏ ਕਰਕੇ, ਸਾਡੇ ਲਈ ਜਿੰਨੇ ਵੀ ਕੈਡਰ ਉਰੇ ਬਹਿੰਦੇ ਨੇ ਸਾਰੇ ਇੱਕ ਸਮਾਨ ਨੇ, ਸਾਰਿਆਂ ਨਾਲ ਅਸੀਂ ਰਾਏ ਕਰਕੇ ਤੇ ਅਸੀਂ ਧਰਨੇ ਦਾ ਅੱਗੇ ਕੀ ਕਰਨਾ ਕੀ ਨਹੀਂ ਕਰਨਾ ਉਹ ਜਿਹੜਾ ਅਸੀਂ ਤੁਹਾਨੂੰ ਲਾਈਵ ਹੋ ਕੇ ਲਾਈਵ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸ ਦਿੱਤਾ ਜਾਊਗਾ। ਸੋ ਪਿਛਲੇ ਕੱਲ੍ਹ ਪਰਸੋਂ ਦੀ ਨਿਊਜ਼ ਆ ਜਿਹੜੀ ਉਹ ਵੀ ਤੁਸੀਂ ਸਾਰਿਆਂ ਨੇ ਬਖੂਬੀ ਸੁਣ ਲਈ ਹੋਗੀ, ਸੀਐਮ ਸਾਹਿਬ ਦੇ ਜ਼ੁਬਾਨੀ ਵੀ ਸੁਣ ਲਈ ਕਿ ਅਸੀਂ ਜਿਹੜੇ ਆਉਣ ਵਾਲੇ ਵੀਕ ਦੇ ਵਿੱਚ ਤੇਤੀ ਸੌ ਦੇ ਲਗਭਗ ਜਿਹੜੇ ਈ ਟੀ ਟੀ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਨੇ ਜਿਹੜੇ ਉਹ ਵੰਡ ਸਮਾਰੋਹ ਕਰਕੇ ਤੇ ਜਿਹੜਾ ਜੁਆਇਨ ਕਰਾਉਣ ਜਾ ਰਹੇ ਹਾਂ। ਸੋ ਉਹਨਾਂ ਸਾਥੀਆਂ ਨੂੰ ਮੁਬਾਰਕ ਹੈ ਜਿਹੜੇ ਉਸ ਸਮਾਰੋਹ ਦਾ ਹਿੱਸਾ ਬਣਨਗੇ। ਤੇ ਸਾਥੀਓ, ਜੇਕਰ ਤੁਸੀਂ ਵੀ ਇੱਦਾਂ ਦੇ ਸਮਾਰੋਹ ਦਾ ਹਿੱਸਾ ਬਣਨਾ ਚਾਹੁੰਦੇ ਹੋ, ਜਲਦੀ ਬਣਨਾ ਚਾਹੁੰਦੇ ਹੋ, ਤਾਂ ਤੁਹਾਨੂੰ ਸਾਥ ਦੇਣਾ ਪਏਗਾ। ਇਸ ਗੱਲ ਨੂੰ ਤੁਸੀਂ ਚਾਹੇ ਅੱਜ ਮੰਨ ਲਓ, ਚਾਹੇ ਉਹਨਾਂ ਦੇ ਜੁਆਇਨ ਹੋਣ ਤੋਂ ਬਾਅਦ ਮੰਨ ਲਓ, ਸਾਥ ਤੁਹਾਨੂੰ ਦੇਣਾ ਪਏਗਾ, ਸੰਘਰਸ਼ ਦਾ ਹਿੱਸਾ ਬਣਨਾ ਪਏਗਾ। ਇਸ ਤੋਂ ਇਲਾਵਾ ਜਿਹੜੀ ਜੋਬ ਹੈ, ਜਿਹੜੀ ਨੌਕਰੀ ਹੈ, ਉਹ ਤੁਹਾਨੂੰ ਤੁਸੀਂ ਲੱਖ ਡਿਗਰੀਆਂ ਕਰ ਲਓ, ਕੱਖ ਡਿਗਰੀਆਂ ਕਰ ਲਓ, ਤੁਹਾਨੂੰ ਹਾਸਲ ਨਹੀਂ ਹੋਏਗੀ। ਇਹ ਗੱਲ ਤੁਸੀਂ ਜ਼ਿਹਨ ਦੇ ਵਿੱਚ ਬਿਠਾ ਲਓ।
ਜਾਂ ਤਾਂ ਤੁਸੀਂ ਕੋਈ P P S C paper, P C S paper, I P S, I A S ਦੀ ਤਿਆਰੀ ਕਰ ਲਓ, ਉਹ ਅਲੱਗ ਗੱਲ ਹੈ, ਉਹ ਅਲੱਗ ਜੋਬ ਨੇ, ਪਰ ਉਹਦੇ ਵਾਸਤੇ ਵੀ ਤੁਹਾਨੂੰ ਇੱਕ ਸਾਲ ਦਾ ਘੱਟੋ ਘੱਟ ਤਿਆਰੀ ਕਰਨੀ ਪਏਗੀ। ਸੋ ਤੁਸੀਂ ਉਰੇ ਜਿਹੜਾ ਇੱਕ ਦੋ ਮਹੀਨੇ ਜਿਹੜਾ ਸਾਡਾ ਸਾਥ ਦੇ ਦਿਓ, ਤਾਂ ਜੋ ਜਿਹੜੇ ਆਪਣਾ ਜਿਹੜਾ ਬਣਦਾ ਹੱਕ ਹੈ, ਜਿਸ ਦੇ ਲਈ ਪਿਛਲੇ ਤਿੰਨ ਸਾਲਾਂ ਤੋਂ ਆਪਾਂ ਇਸ ਸਰਕਾਰ ਦੇ ਨਾਲ ਲੜ ਰਹੇ ਹਾਂ, ਉਸ ਸਰਕਾਰ ਨੂੰ ਆਪਾਂ ਵੀ ਦਿਖਾ ਸਕੀਏ ਕਿ ਜਿਹੜੀ ਰੁਜ਼ਗਾਰ ਦੀ ਹੈ ਸਾਨੂੰ ਵੀ ਅੱਜ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਸਾਥੀਓ, ਇਹ ਤੁਹਾਡੇ ਸਾਥ ਦੇ ਸਦਕਾ ਹੋਣੀਆਂ ਨੇ। ਸਾਡੇ ਉਰੇ ਇਕੱਲਿਆਂ ਦੇ ਇੱਥੇ ਬੈਠ ਕੇ ਤੁਸੀਂ ਸੋਚੋ ਵੀ ਇਹ ਤਾਂ ਬੈਠੇ ਨੇ, ਇਹਨਾਂ ਨੂੰ ਤਾਂ ਮਿਲ ਜੇਗੀ। ਸਾਥੀਓ, ਇੱਦਾਂ ਕੁਝ ਵੀ ਨਹੀਂ ਹੈ, ਨਾ ਹੀ ਤਾਂ ਸਾਨੂੰ ਮਿਲਣੀ ਤੇ ਨਾ ਹੀ ਅਸੀਂ ਤੁਹਾਨੂੰ ਲੈ ਕੇ ਦੇਣੀ, ਕਿਉਂਕਿ ਇਕੱਠ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ, ਏਕਤਾ ਦੇ ਵਿੱਚ ਬਲ ਹੁੰਦਾ ਹੈ। ਇਹ ਕਹਾਣੀਆਂ ਤੁਸੀਂ ਬਹੁਤ ਛੋਟੇ ਬਚਪਨ ਦੇ ਵਿੱਚ ਪੜ੍ਹੀਆਂ ਹੋਈਆਂ ਨੇ, ਉਹ ਗੱਲਾਂ ਸਾਨੂੰ ਕਰਨ ਦੀ ਵਾਰ-ਵਾਰ ਜ਼ਰੂਰਤ ਨਹੀਂ ਗੀ। ਸੋ ਮੈਂ ਉਮੀਦ ਕਰਦਾ ਸਾਰੇ ਹੀ ਈ ਟੀ ਟੀ ਉਨਾਹਠ ਸੌ ਚੁਰਾਨਵੇਂ ਕੈਡਰ ਤੋਂ ਕਿ ਜਿੰਨੇ ਵੀ ਸਾਥੀ ਆਪਣੀ ਬੈਕਲੋਗ ਦੇ ਨਾਲ ਬਾਕੀ ਜਿੰਨੇ ਵੀ ਸਾਥੀ ਬਕਾਇਆ ਨੇ, ਉਹ ਸਾਡਾ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਐਕਸ਼ਨ ਰੱਖਿਆ ਹੋਇਆ, ਜਿਹੜਾ ਗੰਭੀਰਪੁਰ ਜਿਹੜਾ ਸਾਡਾ ਐਲਾਨ ਰੱਖਿਆ ਹੋਇਆ, ਉਸ ਤੇ ਪਹੁੰਚੋਗੇ, ਹੁੰਮ ਹੁਮਾ ਕੇ ਪਹੁੰਚੋਗੇ, ਤਾਂ ਜੋ ਅਸੀਂ ਇਸ ਧਰਨੇ ਨੂੰ, ਇਸ ਸੰਘਰਸ਼ ਨੂੰ ਹੋਰ ਤਿੱਖਾ ਰੂਪ ਦੇ ਕੇ ਤੇ ਜਿਹੜਾ ਆਪਣਾ ਬਣਦਾ ਹੱਕ ਹੈ ਉਹ ਜਲਦੀ ਪ੍ਰਾਪਤ ਕਰਕੇ ਤੇ ਸਕੂਲਾਂ ਦੇ ਵਿੱਚ ਜਾ ਸਕੀਏ। ਸੋ ਅਗਲੀ ਗੱਲ ਜਿਹੜੀ ਸਾਥੀ ਅਜੀਤ ਜੀ ਤੁਹਾਡੇ ਨਾਲ ਕਰਨੀ।
ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਗੱਲ ਮਨਦੀਪ ਨੇ ਦੱਸ ਹੀ ਦਿੱਤੀ ਆ। ਬਾਕੀ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਵੀ ਕਈ ਸਾਥੀਆਂ ਦਾ ਨਾ ਇਹ ਕਹਿਣਾ ਗਾ ਵੀ ਬੈਕਲੌਗ ਆ ਜਿਹੜਾ ਬਾਅਦ ਚ ਪੂਰਾ ਹੋਊਗਾ, ਵੀ ਅਸੀਂ ਹੁਣ ਕਿਉਂ ਸਾਥ ਦਈਏ। ਤੇ ਉਹ ਵੀ ਗੱਲ ਕਲੀਅਰ ਹੋ ਗਈ ਵੀ ਹੁਣ ਸਾਰਾ ਜਿਹੜਾ ਫਸਟ ਲਿਸਟ ਦਾ ਕੰਮ ਆ ਉਹ ਲਗਭਗ ਕੰਪਲੀਟ ਹੀ ਹੋ ਚੁੱਕਿਆ, ਕੱਲੀ ਉਹਨਾਂ ਦੀ ਜੁਆਇਨਿੰਗ ਆ ਬਸ, ਤੇ ਡਿਪਾਰਟਮੈਂਟ ਜਮਾ ਫ੍ਰੀ ਹੋ ਗਿਆ। ਉਹਨਾਂ ਨੂੰ ਸਟੇਸ਼ਨ ਵੀ ਉਹ ਹੋ ਗਏ, ਅਲੋਟਮੈਂਟ ਹੋ ਗਏ, ਸਾਰਾ ਕੁਝ ਹੋ ਗਿਆ, ਬਸ ਉਹਨਾਂ ਦੀ ਕੱਲੀ ਜੁਆਇਨਿੰਗ ਰਹਿ ਗਈ, ਬਾਕੀ ਹੁਣ ਸੋਡਾ ਰਹਿ ਗਿਆ। ਹੁਣ ਜੇ ਤੁਸੀਂ ਹੁਣ ਵੀ ਸਾਥ ਨਹੀਂ ਦਿੰਦੇ ਹੈਗੇ ਫਿਰ ਤੁਸੀਂ ਬਸ ਫਿਰ ਜੇ ਸਾਥੀਓ ਅਸੀਂ ਪਹਿਲਾਂ ਤੋਂ ਵਰਕ ਨਾ ਕਰਦੇ, ਹੁਣ ਤੁਹਾਨੂੰ ਇਹ ਗੱਲ ਪਤਾ ਲੱਗਦੀ ਵੀ ਆਹ ਫਸਟ ਲਿਸਟ ਆ ਗਈ ਵੀ ਪਿੱਛੇ ਕੀ ਰਹਿ ਗਿਆ, ਫਿਰ ਤਾਂ ਤੁਹਾਨੂੰ ਐਂ ਵੀ ਨਹੀਂ ਪਤਾ ਹੋਣਾ ਸੀ ਬੈਕਲੌਗ ਦੀ ਬੀ ਕੀ ਹੈ। ਹੁਣ ਅਸੀਂ ਸਾਰਾ ਕੁਝ ਕਰੀ ਬੈਠੇ ਆ, ਬਸ ਸਾਨੂੰ ਲੋੜ ਹੈ ਇੱਥੇ ਇਕੱਠ ਦੀ। ਜੇ ਤੁਸੀਂ ਸਾਡਾ ਮਹੀਨਾ ਸਾਥ ਦੇਤਾ, ਅਸੀਂ ਵਾਅਦਾ ਕਰਦੇ ਹਾਂ ਵੀ ਤੁਹਾਡਾ ਜਿਹੜਾ ਕੰਮ ਆ ਹੋਊਗਾ। ਅਸੀਂ ਤੁਹਾਨੂੰ ਇਹੋ ਜਿਹੇ ਸਮਾਰੋਹ ਜਿਹੜੇ ਸੀ ਐਮ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਅਸੀਂ ਜੁਆਇਨਿੰਗ ਲੈਟਰ ਦੇਣੇ ਆ, ਅਸੀਂ ਵੀ ਤੁਹਾਨੂੰ ਉਸ ਸਮਾਰੋਹ ਦਾ ਹਿੱਸਾ ਬਣਾਵਾਂਗੇ। ਪਰ ਜੇ ਇੱਥੇ ਨਾ ਆਏ ਫਿਰ ਅਸੀਂ ਵੀ ਦੇਖ ਲਾਂਗੇ ਦੋ ਤਿੰਨ ਦਿਨਾਂ ਤੱਕ, ਜੇ ਆ ਗਏ ਇੱਥੇ ਤਾਂ ਠੀਕ ਹੈ, ਨਹੀਂ ਫਿਰ ਅਸੀਂ ਵੀ ਆਪਦੀ ਸਲਾਹ ਜਿਹੜੀ ਗੱਲ ਮਨਦੀਪ ਨੇ ਦੱਸੀ ਆ ਵੀ ਅਸੀਂ ਵੀ ਤਾਂ ਆਪਦਾ ਫਿਰ ਘਰੋਂ ਘਰੀ ਜਾਵਾਂਗੇ। ਅਸੀਂ ਕਿਉਂ ਇੱਥੇ ਬੈਠੀਏ ਇਕੱਲੇ? ਅਸੀਂ ਬੰਦੇ ਨਹੀਂ ਜਾਂ ਅਸੀਂ ਮਾਵਾਂ ਭੈਣਾਂ ਦੇ ਉਹ ਨਹੀਂ ਹੈਗੇ, ਪੁੱਤ ਨਹੀਂ ਹੈਗੇ ਵੀ ਤੁਸੀਂ ਲੈਦੇ ਹੋ ਘਰੇ ਬੈਠਦੇ ਹੋ। ਜੇ ਕਿਸੇ ਨੂੰ ਫੋਨ ਕਰਦੇ ਆ ਵੀ ਧਰਨੇ ਤੇ ਆ ਜਾਓ, ਕੇਰਾਂ ਕਹਿ ਦਿੰਦੇ ਆ ਹਾਂ ਬਈ ਤਿਆਰ ਆ, ਜਦੋਂ ਕਹਿੰਦੇ ਵੀ ਹੁਣ ਆ ਜਾਓ ਫਿਰ ਕਹਿੰਦੇ ਬਾਈ ਬਿਮਾਰ ਹੋ ਗਏ, ਵਿਆਹ ਆ ਗਿਆ। ਕਿਉਂ ਸਾਡੇ ਵਿਆਹ ਨਹੀਂ ਹੈਗੇ? ਅਸੀਂ ਬਿਮਾਰ ਨਹੀਂ ਹੁੰਦੇ? ਆ ਮਨਦੀਪ ਜਾੜ ਕਢਾ ਕੇ ਆਇਆ, ਇਹਦਾ ਦਰਦ ਐ ਹੁੰਦਾਗਾ। ਬੋਲਣ ਤੋਂ ਪਹਿਲਾਂ ਇਹ ਸੈੱਟ ਕਰਕੇ ਦੇਖਦਾ ਵੀ ਜੜ ਵੀ ਹਾਂ ਬੋਲਿਆ ਜਾਊ ਕਿ ਨਾ ਹੋਊਗਾ।
ਕਿਉਂ ਅਸੀਂ ਬੰਦੇ ਨਹੀਂ ਹੈਗੇ? ਤੇ ਅਖੀਰ ਤੇ ਸਾਥੀਓ ਅਸੀਂ ਇਹੀ ਕਹਿਣਾ ਚਾਹੁੰਦੇ ਆ, ਹੁਣ ਸਾਰਾ ਕੰਮ ਹੋ ਗਿਆ। ਜਿਹੜਾ ਤੁਸੀਂ ਇਹ ਭੂਤਨੀ ਭੁਲਾਈ ਹੋਈ ਸੀਗੀ ਵੀ ਬੈਕਲੌਗ ਬਾਅਦ ਚ ਪੂਰਾ ਹੋਊਗਾ, ਹੁਣ ਆ ਜਾਓ, ਬਾਅਦ ਚ ਹੀ ਆ ਜਾਓ। ਹੁਣ ਪਹਿਲਾਂ ਤੁਸੀਂ ਸਾਡਾ ਸਾਥ ਨਹੀਂ ਦਿੱਤਾ, ਪਰ ਅਸੀਂ ਆਪਦਾ ਕੰਮ ਕੀਤਾ। ਤੁਹਾਡੇ ਤੋਂ ਤਾਂ ਇਹ ਵੀ ਨਹੀਂ ਪਤਾ ਲੱਗਣਾ ਸੀ ਬੈਕਲੌਗ ਦੀ ਬੀ ਕੀ ਹੈ। ਤੇ ਸਾਥੀਓ ਇੱਥੇ ਪਹੁੰਚੋ। ਤੇ ਇੱਕ ਗੱਲ ਹੋਰ ਆ, ਜਿਹੜਾ ਫੰਡ ਦੀ ਅਪੀਲ ਕਰਦੇ ਆ ਵੀ ਫੰਡ ਚਾਹੀਦਾ। ਜੇ ਇੱਥੇ ਮੰਨ ਲਓ ਆਪਾਂ ਕੋਈ ਵੀ ਚੰਡੀਗੜ੍ਹ ਮੀਟਿੰਗ ਕਰਨ ਜਾਣਾ ਜਾਂ ਕੁਝ ਵੀ ਇੱਥੇ ਐਕਸ਼ਨ ਲਾਉਣਾ, ਕੋਈ ਹੋਰ ਮੈਕ ਲਿਆਉਣੇ ਆ, ਕੋਈ ਹੋਰ ਚਾਹ ਪਾਣੀ ਦਾ ਪ੍ਰਬੰਧ ਕਰਨਾ, ਕੋਈ ਹੋਰ ਗੁਰੂ ਘਰ ਲੰਗਰ ਦੀ ਉਹ ਕਰਨੀ ਹੈਗੀ, ਉਹਦੇ ਵਾਸਤੇ ਫੰਡ ਚਾਹੀਦਾ ਸੀ। ਸਾਨੂੰ ਫੰਡ ਦੀ ਜ਼ਰੂਰਤ ਆ। ਫੰਡ ਲਗਭਗ ਨਾਮਾਤਰ ਹੀ ਹੈ। ਤੁਸੀਂ ਇਹ ਹਿਸਾਬ ਲਾ ਲਓ ਮਨਦੀਪ ਦੇ ਅਕਾਊਂਟ 'ਚ ਪੰਜ ਸੌ ਤੋਂ ਛੇ ਸੌ ਰੁਪਈਆ ਹੈਗਾ। ਹੁਣ ਉਹਦੇ ਉੱਤੇ ਕੀ ਕਰਾਂਗੇ ਅਸੀਂ? ਪੰਜ ਸੌ ਛੇ ਸੌ ਦੇ ਉੱਤੇ ਵਿੱਚ ਦੇ ਆਪਾਂ ਉੱਥੋਂ ਚੰਡੀਗੜ੍ਹ ਅੱਧੇ ਅੱਧੇ ਰਾਹ ਵੀ ਨਹੀਂ ਜਾ ਸਕਦੇ ਹੈਗੇ। ਜਾਂ ਤਾਂ ਕਹਿ ਦਿਓ ਵੀ ਸਾਨੂੰ ਤਾਂ ਨੌਕਰੀ ਚਾਹੀਦੀ ਨਹੀਂ ਹੈਗੀ, ਵੀ ਸਾਡੇ ਮਾਂ ਪਿਓ ਦੇ ਸੁਪਨੇ ਉਹੀ ਨੇ, ਤੁਸੀਂ ਚਾਰ ਚਾਰ ਸਾਲ ਉਹੀ ਪੜ੍ਹ ਲਏ, ਉਹੀ ਚਾਰ ਚਾਰ ਪੇਪਰ ਦੇ ਤੇ ਹੈਂ, ਲੋਕਾਂ ਦੀਆਂ ਲਿਸਟਾਂ ਪਵਾਤੀਆਂ, ਆਪਦੀ ਪਵਾਉਣ ਵਾਲੇ ਤਾਂ ਆ ਜਾਓ। ਚਲੋ ਸਾਥੀਓ, ਗਲਤੀ ਮਲਤੀ ਮਾਫ ਕਰਿਓ ਤੇ ਬੋਲਣਾ ਮਨਦੀਪ।
ਸੋ ਸਾਥੀਓ, ਜਿਹੜੀਆਂ ਅਜੀਤ ਸਰ ਨੇ ਗੱਲਾਂ ਦੱਸੀਆਂ ਨੇ, ਇੱਕ ਨਾ ਥੋੜਾ ਬੰਦਾ ਭਾਵੁਕ ਹੋ ਜਾਂਦਾ ਹੈ, ਕਿਉਂਕਿ ਸਾਥੀਓ ਕਾਫੀ ਲੰਬਾ ਸਮਾਂ ਹੋ ਗਿਆ ਆਪਾਂ ਨੂੰ ਸੰਘਰਸ਼ ਕਰਦੇ ਨੂੰ, ਤੇ ਹੁਣ ਜਦੋਂ ਆਪਣੀ ਖੁਦ ਦੀ ਵਾਰੀ ਆਈ ਹੈ, ਤੁਸੀਂ ਤਾਂ ਸਾਥੀਓ ਸਾਡੇ ਤੋਂ ਐ ਮਿੰਨਤਾਂ ਕਰਾਉਂਦੇ ਹੋ ਕਿ ਜਿਵੇਂ ਅਸੀਂ ਪਤਾ ਨਹੀਂ ਤੁਹਾਡਾ ਕਿੰਨਾ ਕੁ ਕਰਜ਼ਾ ਦੇਣਾ ਹੁੰਦਾ। ਸੋ ਸਾਥੀਓ, ਮਿੰਨਤਾਂ ਵਾਲੀ ਹੁਣ ਗੱਲ ਬਿਲਕੁਲ ਖਤਮ ਹੈ। ਜੇ ਸਾਥ ਦਿਓਗੇ ਤਾਂ ਲੜਾਂਗੇ, ਨਹੀਂ ਤਾਂ ਅਸੀਂ ਵੀ ਆਪਦੇ ਘਰ ਜਾ ਕੇ ਆਪਦੇ ਕੰਮ ਧੰਦੇ ਵੇਖਦੇ ਹਾਂ। ਮੈਂ ਪਹਿਲਾਂ ਵੀ ਬਹੁਤ ਵਾਰੀ ਕਿਹਾ ਲਾਈਵ ਦੇ ਜ਼ਰੀਏ ਕਿ ਅਸੀਂ ਰੋਟੀ ਜੋਗੇ ਹੈਗੇ ਹਾਂ, ਸਾਡਾ ਮਾਂ ਪਿਓ ਸਾਨੂੰ ਰੋਟੀ ਅੱਜ ਵੀ ਖਵਾ ਦੂਗਾ, ਬੜੇ ਵਧੀਆ ਤਰੀਕੇ ਦੇ ਨਾਲ ਖਵਾ ਦੂਗਾ। ਅਸੀਂ ਇੱਥੇ ਦਰਦਾਂ ਦੇ ਵਿੱਚ, ਪੀੜਾਂ ਦੇ ਵਿੱਚ ਗੋਲੀਆਂ ਲੈ ਕੇ, ਸਾਨੂੰ ਪਤਾ ਹੈ, ਮੈਂ ਮੈਨੂੰ ਖੁਦ ਨੂੰ ਪਤਾ ਹੈ ਮੈਂ ਪਿਛਲਾ ਇੱਕ ਹਫ਼ਤਾ ਕਿਵੇਂ ਟਪਾ ਰਿਹਾ, ਜਾਂ ਮੇਰੇ ਨਾਲ ਜਿਹੜੇ ਚੰਦ ਚੰਦ ਕੁ ਸਾਥੀ ਰਹਿੰਦੇ ਨੇ, ਚਾਹੇ ਅਬੋਹਰ ਪ੍ਰੋਟੈਸਟ ਦੇ ਵਿੱਚ ਸੀਗੇ, ਉਹਨਾਂ ਨੂੰ ਪਤਾ ਹੈ ਕਿ ਇੱਕ ਪਿਛਲੇ ਹਫ਼ਤੇ ਤੋਂ ਮੈਂ ਕਿਵੇਂ ਚੱਲ ਰਿਹਾ। ਮੈਂ ਇੱਕ ਨਿੱਕਾ ਜਿਹਾ ਆਪਰੇਸ਼ਨ ਕਰਾਉਣਾ ਸੀਗਾ, ਉਹ ਵੀ ਮੈਂ ਅਜੇ ਤੱਕ ਵੀ ਉਹਨੂੰ ਟਾਲ ਮਟੋਲ ਕਰ ਰਿਹਾ ਕਿ ਚੱਲ ਯਾਰ ਜਿੰਨੇ ਦਿਨ ਚੱਲਦਾ ਨਾ ਉਹਨੂੰ ਗੋਲੀਆਂ ਤੇ ਚਲਾ ਲਈਏ। ਜਦੋਂ ਬਾਹਲਾ ਕੋਈ ਹੋਇਆ ਵੀ ਹਾਂ ਹੁਣ ਮਤਲਬ ਕਿ ਵੀ ਇਸ ਤੋਂ ਬਾਅਦ ਹੱਲ ਨਹੀਂਗਾ, ਕਿਉਂਕਿ ਮੈਨੂੰ ਸਭ ਤੋਂ ਜ਼ਿਆਦਾ ਜਿਹੜੀ ਜ਼ਰੂਰਤ ਹੈ ਨਾ ਅੱਜ, ਉਹ ਨੌਕਰੀ ਦੀ ਹੈ। ਨੌਕਰੀ ਤੋਂ ਇਲਾਵਾ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਗੀ। ਸੋ ਇਹ ਜਿਹੀਆਂ ਪੀੜਾਂ ਅਸੀਂ ਲੱਖ ਸਹਿ ਲਾਂਗੇ ਅਗਰ ਤੁਸੀਂ ਸਾਥ ਦਿਓਗੇ, ਪਰ ਜੇ ਤੁਸੀਂ ਊਂ ਹੀ ਸਾਥ ਨਹੀਂ ਦੇਣਾ, ਫਿਰ ਅਸੀਂ ਕਿਉਂ ਆਪਣੇ ਆਪ ਨੂੰ ਮਰੀ ਜਾਈਏ, ਆਪਣੇ ਆਪ ਨੂੰ ਖਤਮ ਕਰੀ ਜਾਈਏ। ਜ਼ਿੰਦਗੀ ਬਹੁਤ ਵੱਡੀ ਹੈ, ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਵਾਰ-ਵਾਰ ਨਹੀਂ ਮਿਲਦੀ। ਸੋ ਸਾਥੀਓ, ਕਿੰਨੀਆਂ ਕੁ ਬੇਨਤੀਆਂ ਕਰਵਾਉਣੀਆਂ, ਕਿੰਨੀਆਂ ਕੁ ਰਿਕੁਐਸਟਾਂ ਕਰਾਉਣੀਆਂ। ਜੇ ਤੁਸੀਂ ਕਹਿੰਦੇ ਹੋ ਤੁਹਾਡੇ ਸਾਰੇ ਸਾਥੀਆਂ ਦੇ ਘਰੇ ਮੈਂ ਇਕੱਲੇ ਇਕੱਲੇ ਸਾਥੀ ਦੇ ਘਰੇ ਜਾ ਕੇ ਮਿੰਨਤ ਕਰ ਲੈਂਦਾ, ਮੈਂ ਤਾਂ ਇੰਨਾ ਕੁ ਵਿਹਲਾ ਨਾ, ਤੁਸੀਂ ਜਿਵੇਂ ਕਹੋਗੇ ਮੈਂ ਉਵੇਂ ਕਰ ਲਾਂਗਾ, ਪਰ ਦੱਸ ਦਿਓ ਸਾਥ ਦੇਣਾ ਜਾਂ ਨਹੀਂ ਦੇਣਾ।
ਸੋ ਫੰਡ ਦੀ ਵੀ ਜੀ ਸਰ ਨੇ ਗੱਲ ਕਰੀ ਹੈ ਕਿ ਜਿਹੜਾ ਸਾਥੀਓ ਫੰਡ ਬਿਲਕੁਲ ਇਸ ਟਾਈਮ ਪੰਜ ਸੌ ਰੁਪਈਆ, ਪੰਜ ਸੌ ਤੋਂ ਵੀ ਘੱਟ ਹੈ। ਹੁਣ ਵੀ ਅਸੀਂ ਦੁਪਹਿਰ ਦਾ ਜਿਹੜਾ ਚਾਹ ਪਾਣੀ ਦੁੱਧ ਦਾ ਦੇਖਣਾ ਹੈ ਤੇ ਰਾਤ ਦਾ ਜਿਹੜਾ ਅਸੀਂ ਸੱਤ ਅੱਠ ਸਾਥੀ ਨੇ, ਤਿੰਨ ਚਾਰ ਭੈਣਾਂ ਨੇ ਤੇ ਤਿੰਨ ਚਾਰ ਅਸੀਂ, ਬਾਕੀ ਕੁਝ ਸਾਥੀ ਰਸਤੇ ਦੇ ਵਿੱਚ ਨੇ, ਉਹ ਆ ਰਹੇ ਨੇ। ਤੇ ਜਿਹੜੇ ਸਾਥੀ ਸਿਲੈਕਟ ਹੋ ਗਏ ਨੇ, ਜਿਨ੍ਹਾਂ ਦੇ ਸਟੇਸ਼ਨ ਚੁਆਇਸ ਕਰਵਾ ਚੁੱਕੀ ਹੈ, ਉਹਨਾਂ ਸਾਥੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਥੀਓ ਤੁਸੀਂ ਵੀ ਜਿਹੜਾ ਫੰਡ ਦਾ ਜ਼ਰੂਰ ਸਹਿਯੋਗ ਕਰੋ। ਜਦੋਂ ਤੁਹਾਡਾ ਪ੍ਰੋਟੈਸਟ ਲੱਗਦੇ ਸੀ, ਅਸੀਂ ਤੁਹਾਡੇ ਹਰ ਪ੍ਰੋਟੈਸਟ ਦੇ ਵਿੱਚ ਤੁਹਾਡਾ ਸਾਥ ਦਿੱਤਾ ਸੀਗਾ। ਚਲੋ ਹੁਣ ਤੁਸੀਂ ਉਸ ਪੱਧਰ ਤੇ ਸਾਥ ਨਹੀਂ ਦੇ ਸਕਦੇ ਤਾਂ ਐਟ ਲੀਸਟ ਘੱਟੋ ਘੱਟ ਸਾਥੀਓ ਫੰਡ ਦਾ ਜਿਹੜਾ ਸਹਿਯੋਗ ਜ਼ਰੂਰ ਕਰ ਦਿਓ। ਖਾਤਾ ਜਿਹੜਾ ਅਸੀਂ ਗਰੁੱਪਾਂ ਦੇ ਵਿੱਚ ਦੁਬਾਰਾ ਫਿਰ ਜਿਹੜਾ ਯੂਨੀਅਨ ਦਾ ਜੁਆਇੰਟ ਅਕਾਊਂਟ ਹੈ ਰਾਜਕੁਮਾਰ ਤੇ ਮਨਦੀਪ ਕੁਮਾਰ ਦਾ ਸ਼ੇਅਰ ਕਰ ਦਾਂਗੇ ਤੇ ਸਾਥੀਓ ਜਿਹੜਾ ਫੰਡ ਦਾ ਜੋ ਜਿਹੜਾ ਸਹਿਯੋਗ ਹੈ ਉਹ ਜ਼ਰੂਰ ਕਰ ਦਿਓਗੇ। ਤੇ ਸਾਥੀਓ ਮੈਂ ਉਮੀਦ ਕਰਦਾ ਕਿ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਸਾਥੀ ਜ਼ਰੂਰ ਪਹੁੰਚਣਗੇ। ਸੋ ਅਗਲੇ ਜਿਹੜੇ ਵੀਕ ਦੇ ਵਿੱਚ ਨਾ ਆਪਣੇ ਬਾਈ ਤੇਈ ਦਾ ਜਿਹੜਾ ਸੈਸ਼ਨ ਹੈ ਉਹ ਅਸੀਂ ਅਜੇ ਸਾਨੂੰ ਕਨਫਰਮ ਨਹੀਂ ਹੋਇਆ, ਬਾਈ ਤੇਈ ਦਾ ਸੈਸ਼ਨ ਹੈ ਚੰਡੀਗੜ੍ਹ ਵਿਧਾਨ ਸਭਾ ਦਾ ਜਾਂ ਤੇਈ ਚੌਵੀ ਦਾ। ਉਸ ਤੋਂ ਬਾਅਦ ਜਸਟ ਜੇ ਚੌਵੀ ਦਾ ਹੈ ਤਾਂ ਚੌਵੀ ਸ਼ਾਮ ਨੂੰ ਸਾਨੂੰ ਉੱਥੇ ਐਮ ਐਲ ਏ ਸਾਹਿਬ ਨੇ, ਮੈਡਮ ਬਲਜੀਤ ਕੌਰ ਨੇ ਵੀ ਬੁਲਾਇਆ ਹੈ। ਬਾਕੀ ਹੋਰ ਜਿਹੜੇ ਵੀ ਐਮ ਐਲ ਏ, ਚਾਹੇ ਗੋਲਡੀ ਮੁਸਾਫਰ ਜੀ ਹੋਣ, ਚਾਹੇ ਸਮਨਾ ਜੀ ਹੋਣ, ਚਾਹੇ ਗੋਲਡੀ ਕੰਬੋਜ ਜੀ ਹੋਣ, ਜਿਨ੍ਹਾਂ ਜਿਨ੍ਹਾਂ ਕੋਲ ਅਸੀਂ ਪਿਛਲੇ ਇੱਕ ਹਫ਼ਤੇ ਦੇ ਵਿੱਚ ਪ੍ਰੋਟੈਸਟ ਲਾਏ ਨੇ, ਸੰਘਰਸ਼ ਕਰੇ ਨੇ, ਜਿਨ੍ਹਾਂ ਤੱਕ ਅਸੀਂ ਆਪਣੀ ਜਿਹੜੀ ਗੱਲ ਹੈ ਉਹ ਪਹੁੰਚਾਈ ਹੈ, ਸੋ ਉਹਨਾਂ ਦੇ ਦੁਆਰਾ ਸਾਨੂੰ ਜਿਹੜਾ ਸੱਦਾ ਉਹ ਸਾਡੇ ਨਾਲ ਜਾਣਗੇ, ਸਿੱਖਿਆ ਮੰਤਰੀ ਸਾਹਿਬ ਨਾਲ ਬੈਠ ਕੇ ਟੇਬਲ ਟਾਕ ਤੇ ਜਿਹੜੀ ਸਾਰੀ ਗੱਲਬਾਤ ਕਰਨਗੇ। ਸੋ ਉਹਦੇ ਲਈ ਜਿਹੜਾ ਖਰਚਾ ਕਾਫੀ ਹੋ ਜਾਂਦਾ ਚੰਡੀਗੜ੍ਹ ਜਾਣ ਦੇ ਲਈ। ਸੋ ਸਾਥੀਓ ਫੰਡ ਦਾ ਜਿਹੜਾ ਸਹਿਯੋਗ ਹੈ, ਜਿਹੜੇ ਸਾਥੀ ਸਿਲੈਕਟ ਹੋ ਚੁੱਕੇ ਨੇ ਉਹ ਵੀ ਸਾਥੀ ਜ਼ਰੂਰ ਅੱਜ ਸਾਡਾ ਸਾਥ ਦੇਣ ਤਾਂ ਜੋ ਅਸੀਂ ਜਿਹੜਾ ਤੁਹਾਡੇ ਨਾਲ ਹੀ ਤੁਹਾਡੇ ਮਗਰ ਹੀ ਲਾਈਨ ਦੇ ਵਿੱਚ ਲੱਗ ਕੇ ਤੇ ਜਿਹੜਾ ਸਕੂਲਾਂ ਦੇ ਵਿੱਚ ਜਾ ਕੇ ਰੁਜ਼ਗਾਰ ਪ੍ਰਾਪਤ ਕਰ ਲਈਏ। ਸੋ ਇੰਨੀਆਂ ਹੀ ਗੱਲਾਂ ਕਹਿੰਦੇ ਸਾਰੇ ਸਾਥੀਆਂ ਦਾ ਮੈਂ ਧੰਨਵਾਦ ਕਰਦਾ। ਪਹਿਲੇ ਬੋਲੇ ਜਨਾ।